ਪੰਜਵਾਂ ਘਰ ਪਹਿਲਾ ਧੁਪਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੰਤ ਜਨਾ ਮਿਲਿਆ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੰਤ ਮਿਲਾ ਜਸ ਗਾਇਓ, ਕੋਟ ਜਨਮ ਦੁਖ ਗਵਾਇਓ। ਸਰਬ ਸੁਖ ਹਰਿ ਨਾਮ ਵਡਾਈ, ਗੁਰ ਪ੍ਰਸਾਦਿ ਨਾਨਕ ਵਸ ਪਾਈ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਕਰਾਇ ਆਏ, ਆਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸਤਰੀਏ, ਊਠਤ ਬੈਠ ਹਰ ਹਰ ਧਿਆਈਐ। ਅਨਿ ਸੋ ਗਤ ਕਰੀਐ ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨ ਚਿਤ ਲਾਏ। ਰਹਾਉ। ਕੁਸਲ ਕਰੋ ਸਦਾ ਪ੍ਰਭ ਆਪਣੀ, ਜਿਨ ਪੂਰੀ ਕਰ ਰਾਖੀ। ਜੀਆ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਤ ਸਾਖੀ। ਬਿਘਨ ਵਿਨਾਸ਼ਨ ਸਭ ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਸਭ ਭਏ ਪਾਵਨ, ਹਰਿ ਨਾਨਕ ਸੁਖ ਘਰ ਆਇਆ। ਬਿਘਨ ਵਿਨਾਸ਼ਨ ਸਭ ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਸਭ ਭਏ ਪਾਵਨ, ਹਰਿ ਨਾਨਕ ਸੁਖ ਘਰ ਆਇਆ। ਆ ਬਈ ਮੇਰੇ ਵੱਲੋਂ ਪੂਰੇ ਨੇ ਬਾਲਣੀਆਂ ਨੂੰ ਵਧਾਈਆਂ, ਬਾਬਿਆਂ ਨੂੰ, ਸਾਰੇ ਭਗਤਾਂ, ਸਭ ਧਰਮਾਂ ਨੂੰ ਵਧਾਈ। ਨਾਨਕ ਨਾਮ ਚੜ੍ਹਦੀ ਕਲਾ ਆ ਵਾਹਿਗੁਰੂ ਜੀ ਕੀ ਫਤਿਹ।
ਤੇਰੇ ਭਾਣੇ।
ਫਤਿਹ ਫਤਿਹ। ਆ।